ਸਤਿ ਸ਼੍ਰੀ ਅਕਾਲ ਜੀ, ਮੈਂ ਸੰਦੀਪ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਏਕਤਾ ਚੈਨਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨ ਹੋਣ ਜਾ ਰਹੀਆਂ, ਜਿਵੇਂ ਕਿ ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਤੇ ਉਹਦੇ ਵਿੱਚ ਘੜੂੰਆਂ ਜਿਹੜਾ ਪਹਿਲਾਂ ਪਿੰਡ ਸੀਗਾ, ਨਗਰ ਸੀਗਾ, ਤੇ ਹੁਣ ਉਹ ਸ਼ਹਿਰ ਬਣਨ ਜਾ ਰਿਹਾ ਤੇ ਉੱਥੇ ਹੋ ਰਹੀਆਂ ਨੇ ਚੋਣਾਂ। ਚੋਣ ਅਖਾੜਾ ਭਖਿਆ ਹੋਇਆ, ਹਰ ਇੱਕ ਪਾਰਟੀਆਂ ਆਪਣੇ ਲੈਵਲ ਤੇ ਆਪਣੇ ਆਪਣੇ ਜਿਹੜੇ ਵੀ ਉਮੀਦਵਾਰ ਹੈਗੇ ਆ, ਉਹ ਪੂਰਾ ਜ਼ੋਰ ਲਗਾ ਰਹੇ ਨੇ। ਅੱਜ ਅਸੀਂ ਗੱਲਬਾਤ ਕਰਾਂਗੇ ਜਿਹੜਾ ਕਿ ਘੜੂੰਆਂ ਨਗਰ ਹੈਗਾ, ਸ਼ਹਿਰ ਬਣਨ ਜਾ ਰਿਹਾ, ਕਿਵੇਂ ਦਾ ਉੱਥੇ ਮਾਹੌਲ ਹੈਗਾ ਤੇ ਕਿਵੇਂ ਦਾ ਉੱਥੇ ਜਿਹੜੇ ਕਿ ਅ, ਚੋਣ ਵਾਅਦੇ ਕੀਤੇ ਜਾ ਰਹੇ ਹੈ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ, ਸਾਰੀ ਗੱਲਬਾਤ ਆਪਾਂ ਕਰਾਂਗੇ। ਸਾਡੇ ਨਾਲ ਅੱਜ ਜਿਹੜੇ ਮੌਜੂਦ ਨੇ ਅ, ਮਾਸਟਰ ਗੁਰਦਿਆਲ ਸਿੰਘ ਜੀ, ਇਹ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ ਅਤੇ ਉੱਥੋਂ ਦੇ ਜੰਮਪਲ ਵੀ ਨੇ। ਤੁਹਾਡਾ ਸਵਾਗਤ ਹੈ ਜੀ।
ਸਭ ਤੋਂ ਪਹਿਲੇ ਵੋਟਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਘੜੂੰਏ ਦੇ ਅੱਠ ਵਾਰਡ ਹਨ, ਦੋ ਸਕੂਲਾਂ ਪਰ ਤੇ ਇੱਕ ਮਾਮੂਪੁਰ, ਗਿਆਰਾਂ ਟੋਟਲ ਵਾਰਡ ਹਨ। ਮੈਂ ਸਾਰੀ ਸੰਗਤ ਨੂੰ, ਵੋਟਰਾਂ ਨੂੰ ਇਹੀ ਆਪਣਾ ਇਹਦੇ ਜ਼ਰੀਏ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਸੁਨੇਹਾ ਪਹੁੰਚਾਉਣਾ ਚਾਹੁੰਦਾ ਹਾਂ ਕਿ ਤੁਸੀਂ ਗਿਆਰਾਂ ਦੇ ਗਿਆਰਾਂ ਜਿੰਨੇ ਵੀ ਐਮ ਸੀ ਨਿਯੁਕਤ ਕਰੇ ਚੋਣ ਵਾਸਤੇ ਪ੍ਰਚਾਰ ਕਰ ਰਹੇ ਹਨ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਇਓ, ਕਿਉਂਕਿ ਇਹ ਕੰਮ ਨੂੰ ਵੋਟਾਂ ਪੈਣੀਆਂ ਹਨ। ਆਮ ਪਾਰਟੀ ਨੇ ਪੰਜਾਹ ਪਰਸੈਂਟ ਕੰਮ ਸਿਰੇ ਚਾੜ੍ਹ ਦਿੱਤਾ ਹੈ। ਜਿੰਨੀਆਂ ਵੀ ਸਾਡੇ ਇੱਕ ਗਲੀ ਸਾਡੇ ਘਰਾਂ ਵਿੱਚ ਪੈਂਦੀ ਹੈ, ਪੰਜਾਹ ਸਾਲ ਤੋਂ ਨਹੀਂ ਸੀ ਬਣੀ, ਉਹ ਬਣਾ ਦਿੱਤੀ।
ਠੀਕ ਹੈ। ਜਿਵੇਂ ਕਿ ਇਹਨਾਂ ਨੇ ਕਿਹਾ ਕਿ ਅ, ਮੈਂ ਇਹੀ ਪੁੱਛਣਾ ਚਾਹੂੰਗਾ ਮੈਂ ਤੁਹਾਨੂੰ, ਤੁਸੀਂ ਦੱਸਿਆ ਜਿਵੇਂ ਕਿ ਕਿ ਜਿਹੜੀ ਗਲੀ ਪੰਜਾਹ ਸਾਲ ਤੋਂ ਨਹੀਂ ਬਣੀ ਸੀਗੀ, ਇੱਦਾਂ ਦੀਆਂ ਹੋਰ ਪਿੰਡ 'ਚ ਜਾਂ ਤੁਹਾਡੇ ਘੜੂੰਏ ਦੇ ਵਿੱਚ ਜੇ ਕਿਹੜੇ ਕੰਮ ਹੈ ਜਿਹੜੇ ਕਿ ਪਾਰਟੀ ਨੇ ਕੀਤੇ ਆ, ਤੁਸੀਂ ਕਹਿ ਰਹੇ ਹੋ ਇਲੈਕਸ਼ਨ ਤੋਂ ਪਹਿਲਾਂ ਹੀ?
ਇੱਕ ਮਨਦੀਪ ਸਿੰਘ ਦੇ ਮਨਦੀਪ ਸਿੰਘ ਹੈ, ਵਾਰਡ ਨੰਬਰ ਇੱਕ ਤੋਂ ਖੜ੍ਹਾ ਹੈ। ਉਹਨਾਂ ਦਾ ਰਸਤਾ ਜਿਹੜਾ ਸਾਡੇ ਖੇਤਾਂ ਵੱਲ ਨੂੰ ਜਾਂਦਾ ਹੈ, ਉਹ ਮੇਰੇ ਖਿਆਲ ਹੈ ਕਿਸੇ ਵੀ ਪਾਰਟੀ ਨਾ ਤਾਂ ਅਕਾਲੀਆਂ ਨੇ ਬਣਾਇਆ, ਨਾ ਕਾਂਗਰਸ ਪਾਰਟੀ ਨੇ ਬਣਾਇਆ।
ਹੂੰ।
ਜਦੋਂ ਵੀ ਕਿਸਾਨ ਆਪਣੀ ਜਿਣਸ ਨੂੰ ਮੰਡੀਆਂ ਵਿੱਚ ਲੈ ਕੇ ਜਾਂਦੇ ਸੀ ਤਾਂ ਉਹਨਾਂ ਦੀਆਂ ਟਰੈਲੀਆਂ ਉਹ ਰਸਤੇ ਦੇ ਵਿੱਚ ਚਿੱਕੜ ਦੇ ਵਿੱਚ ਫਸ ਜਾਂਦੀਆਂ ਸਨ। ਬਾਕੀ ਜਦੋਂ ਵੀ ਹਰਾ ਲਿਆਉਣਾ ਖੇਤਾਂ ਦੇ ਵਿੱਚੋਂ ਬਹੁਤ ਹੀ ਦਿੱਕਤਾਂ ਆਉਂਦੀਆਂ ਸਨ। ਵੈਸੇ ਵੀ ਜੋ ਜੇ ਅਸੀਂ ਉੱਧਰ ਨੂੰ ਜਾਂਦੇ ਹਾਂ, ਜੇ ਕਾਰ ਲੈ ਕੇ ਜਾਂਦੇ ਹਾਂ, ਸਕੂਟਰਾਂ ਪਰ ਜਾਂਦੇ ਹਾਂ, ਤਾਂ ਸਾਡਾ ਧੂੜ ਦੇ ਨਾਲ ਇੰਨਾ ਘੱਟਾ ਭਰ ਜਦ ਕਾਰਾਂ ਮੈਂ ਕਹਿੰਦਾ ਬਹੁਤ ਸਾਫ਼ ਕਰਨੀ ਔਖੇ ਹੋ ਜਾਂਦੀ ਸੀ।
ਠੀਕ ਹੈ ਜੀ।
ਅਸੀਂ ਡਾਕਟਰ ਸਾਹਿਬ ਦੇ ਇੰਨਾ ਧੰਨਵਾਦੀ ਹਾਂ ਵੀ ਉਹਨਾਂ ਨੇ ਪੱਚੀ ਫੁੱਟ ਰਸਤਾ ਚੌੜਾ ਹੈ, ਉਹ ਸੜਕ ਬਣਾਤੀ। ਥੋੜ੍ਹੀ ਜਿਹੀ ਰਹਿੰਦੀ ਹੈ, ਕੋਈ ਨਹੀਂ, ਉਹ ਵੀ ਪੂਰੀ ਹੋ ਜਾਵੇਗੀ। ਮੈਂ ਤਾਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡਾ ਜਿਹੜਾ ਘਰ ਦਾ ਲਾਣੇਦਾਰ ਹੈ, ਸਭ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨੇ ਸਾਨੂੰ ਗ੍ਰਾਂਟਾਂ ਦੇਣੀ ਹੈ, ਉਹਨੇ ਉਹਨਾਂ ਨੀਤੀਆਂ ਦੇ ਮੁਤਾਬਕ ਸਭ ਕੁਝ ਕਰਨਾ ਹੈ।
ਠੀਕ ਹੈ ਜੀ।
ਛੋਟਾ ਲਾਣੇਦਾਰ ਸਾਡਾ ਡਾਕਟਰ ਚਰਨਜੀਤ ਸਿੰਘ ਹੈ, ਸਾਡੇ ਇਲਾਕੇ ਦਾ ਐਮ ਐਲ ਏ ਹੈ। ਉਹ ਤੋਂ ਡਾਕਟਰ ਸਾਹਿਬ ਨੇ ਹੁਣ ਗਿਆਰਾਂ ਉਮੀਦਵਾਰ ਹੈ ਜਿਹੜੇ ਖੜ੍ਹੇ ਕਰੇ ਹੈ, ਐਮ ਸੀ ਖੜ੍ਹੇ ਹੈ, ਉਹ ਤੋਂ ਛੋਟੇ ਆ ਜਾਂਦੇ ਉਹ ਲਾਣੇਦਾਰ। ਘ- ਸਾਡਾ ਘਰ ਦਾ ਜਿਹੜਾ ਲਾਣੇਦਾਰ ਹੈ ਬਹੁਤ ਹੀ ਚੰਗਾ ਹੈ। ਉੱਪਰੋਂ ਉਹਨਾਂ ਨੇ ਨੀਤੀਆਂ ਲਾਗੂ ਹੋ ਰਹੀਆਂ। ਸਾਡੇ ਦੇਖੋ ਹੁਣ ਹਸਪਤਾਲ ਦੇ ਵਿੱਚ ਮੁਹੱਲਾ ਕਲੀਨਿਕ ਅੱਠ ਸੌ ਪੰਜਾਹ ਖੋਲ੍ਹੇ ਸਾਰੇ ਪੰਜਾਬ ਦੇ ਵਿੱਚ।
ਠੀਕ ਹੈ ਜੀ। ਹੂੰ।
ਚੰਗੀ ਸਿਹਤ ਦੇ ਵਾਸਤੇ ਚੰਗੀ ਦਵਾਈ ਮਿਲਦੀ ਹੈ ਘੜੂੰਆਂ ਹਸਪਤਾਲ ਦੇ ਵਿੱਚ।
ਹੂੰ।
ਸਾਨੂੰ ਫੌਜ ਦੇ ਵਿੱਚ ਅਸੀਂ ਦਵਾਈ ਲਿਆਉਂਦਾ ਸੀ ਮੈਂ ਛੇ ਫੇਜ਼ ਚੋਂ, ਉੱਥੋਂ ਦਵਾਈ ਨਹੀਂ ਮਿਲਦੀ, ਘੜੂੰਏ ਹਸਪਤਾਲ ਦੇ ਵਿੱਚੋਂ ਬਹੁਤ ਹੀ ਚੰਗੀ ਦਵਾਈ ਮਿਲਦੀ ਹੈ, ਹਰ ਇੱਕ ਦਵਾਈ ਮਿਲਦੀ ਹੈ।
ਡਿਵੈਲਪਮੈਂਟ ਹੋਈ ਹੈ ਜਾਣੀ।
ਹਾਂ, ਡਿਵੈਲਪਮੈਂਟ ਹੋਈ ਹੈ। ਫਿਰ ਦੂਸਰਾ ਚਲੇ ਜਾਓ, ਪੰਜਾਹ ਹਜ਼ਾਰ ਜਿਹੜੇ ਨੌਕਰੀ ਹੈ ਬੇਰੁਜ਼ਗਾਰਾਂ ਨੂੰ ਦਿੱਤੀ ਉਹਨਾਂ ਨੇ, ਕੋਈ ਪੈਸਾ ਨਹੀਂ ਲਿਆ, ਇੱਕ ਵੀ ਪੈਸਾ ਨਹੀਂ ਲਿਆ।
ਹੂੰ। ਹੂੰ।
ਇੱਕ ਬੱਤੇ ਮੈਨੂੰ ਕੁੜੀ ਮਿਲੀ ਹੈ, ਸੈਕਟਰੀਏਟ ਤੋਂ ਆ ਰਹੀ ਸੀ, ਕਹਿੰਦੀ ਮਾਸਟਰ ਜੀ ਮੈਂ ਸਟੈਨੋ ਲੱਗ ਗਈ, ਇੱਕ ਪੈਸਾ ਨਹੀਂ ਦਿੱਤਾ ਹੈ ਬਿਨਾਂ ਉਹ ਤੋਂ ਰਿਸ਼ਵਤ ਤੋਂ।
ਬਿਲਕੁਲ।
ਜਦੋਂ ਮੈਂ ਟੀਚਰ ਸੀ ਬੱਤੇ ਸਕੂਲ ਦੇ ਵਿੱਚ, ਅਕਾਲੀ ਸਰਕਾਰ ਦੇ ਟਾਈਮ, ਕਾਂਗਰਸ ਟਾਈਮ ਦੇ ਸਰਕਾਰ ਦੇ ਟਾਈਮ ਪੰਜਾਹ ਪੰਜਾਹ ਹਜ਼ਾਰ ਰੁਪਇਆ ਦੇ ਕੇ, ਇੱਕ ਇੱਕ ਲੱਖ ਲੱਖ ਰੁਪਇਆ ਦੇ ਕੇ ਨੌ ਬਦਲੀਆਂ ਕਰਾਉਂਦੇ ਤੇ ਅਧਿਆਪਕ।
ਹੂੰ।
ਮੇਰੀ ਨੂੰਹ ਦੀ ਗੱਲ ਹੈ, ਮੇਰੀ ਨੂੰਹ ਕੀਰਤਪੁਰ ਸਾਹਿਬ ਲੱਗੀ ਹੋਈ ਟੀਚਰ, ਉਹਦੀ ਬਦਲੀ ਕਰਾਉਣੀ ਸੀ।
ਹੂੰ।
ਮੈਂ ਚੰਨੀ ਵਾਹ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਚੰਨੀ ਦੇ ਪਾਸ ਬਹੁਤ ਵਾਰ ਗਿਆ, ਪਰ ਬਦਲੀ ਨਹੀਂ ਹੋਈ।
ਹੂੰ। ਅੱਛਾ ਜੀ।
ਪਰ ਹੁਣ ਆਮ ਪਾਰਟੀ ਦੇ ਵਿੱਚ ਕੀਰਤਪੁਰ ਸਾਹਿਬ ਤੋਂ ਕੰਪਿਊਟਰ ਆਏ, ਕੰਪਿਊਟਰ ਰਾਹੀਂ ਦੁੰਮਣੇ ਫਟ ਬਦਲੀ ਹੋਈ, ਕੋਈ ਪੈਸਾ ਨਹੀਂ ਦਿੱਤਾ।
ਹੂੰ। ਓਕੇ। ਤੇ ਚੰਨੀ ਸਾਹਿਬ ਦੀ ਗੱਲ ਤੁਸੀਂ ਕਹੀ ਹੈ, ਤੇ ਕੀ ਹੁਣ ਚੋਣ ਪ੍ਰਚਾਰ ਚੱਲ ਰਿਹਾ ਜਿਵੇਂ, ਤਾਂ ਕਿਆ ਚੰਨੀ ਸਾਹਿਬ, ਚਰਨਜੀਤ ਸਿੰਘ ਚੰਨੀ ਜਿਹੜੇ ਸੀਗੇ ਆਪਣੇ ਸਾਬਕਾ ਮੁੱਖ ਮੰਤਰੀ, ਉਹ ਵੀ ਤੁਹਾਡੇ ਪਿੰਡ ਦੇ ਵਿੱਚ ਆਏ ਆ, ਤੇ ਉਹਨਾਂ ਦਾ ਉਹਨਾਂ ਦਾ ਕੀ ਕਹਿਣਾ ਸੀਗਾ ਪਿੰਡ ਬਾਰੇ?
ਦੇਖੋ। ਹੂੰ ਹਾਂ, ਚੱਲ ਰਿਹਾ। ਚੰਨੀ ਸਾਹਿਬ ਹੁਣ ਆਏ ਸੀ ਇਲੈਕਸ਼ਨ ਦੇ ਸੰਬੰਧ ਵਿੱਚ, ਉਹ ਕਹਿੰਦੇ ਵੀ ਗਿਆਰਾਂ ਦੇ ਗਿਆਰਾਂ ਉਮੀਦਵਾਰਾਂ ਨੂੰ ਜਿਤਾ ਕੇ ਮੇਰੇ ਪਾਸ ਭੇਜੋ, ਸਾਨੂੰ ਭੇਜੋ, ਅਸੀਂ ਵੀ ਬਹੁਪੱਖੀ ਵਿਕਾਸ ਕਰਾਉਂਗੇ।
ਹੂੰ। ਅੱਛਾ ਜੀ। ਹਾਂ। ਠੀਕ ਹੈ ਜੀ। ਹੂੰ।
ਮੈਂ ਚੰਨੀ ਸਾਹਿਬ ਨੂੰ ਪੁੱਛਦਾ ਵੀ ਤੁਸੀਂ ਜਦ ਤੁਹਾਡੀ ਸਰਕਾਰੇ ਨਹੀਂ, ਸਰਕਾਰ ਤਾਂ ਆਮਦੀ ਹੈ, ਢਾਈ ਸਾਲ ਇਹਨਾਂ ਦੇ ਅਜੇ ਰਹਿੰਦੇ ਹੈ, ਵੀ ਤੁਸੀਂ ਡਿਵੈਲਪਮੈਂਟ ਕਿੱਥੇ ਕਰਾਉਂਗੇ?
ਹਾਂ। ਹਾਂ। ਬਿਲਕੁਲ।
ਇਹਦੇ ਕਰਕੇ ਇਹ ਤਾਂ ਬਸ ਊਈਂ ਰਿਊਮਰ ਛੱਡ ਦਿੰਦੇ ਹੈ।
ਹਵਾ ਜੀ ਗੱਲਾਂ।
ਹਾਂ, ਹਵਾ 'ਚ ਗੱਲਾਂ ਸਾਰੀਆਂ, ਇਹਨਾਂ ਨੇ ਕੁਛ ਨਹੀਂ ਕਰਨਾ ਹੈ।
ਓਕੇ ਓਕੇ। ਇੱਕ ਨਾ ਜੀ ਮਾਸਟਰ ਜੀ, ਮੈਂ ਪੁੱਛਣਾ ਚਾਹੁੰਦਾ ਸੀਗਾ, ਜਿਵੇਂ ਕਈ ਵਾਰ ਦੇਖਿਆ ਗਿਆ ਅਹ, ਜਿਹੜੇ ਪਹਿਲਾਂ ਲੋਕ ਚੋਣ ਲੜ ਲੈਂਦੇ ਹੁੰਦੇ, ਜਿਵੇਂ ਕੋਈ ਪੰਚ ਰਹਿ ਲਿਆ, ਕੋਈ ਸਰਪੰਚ ਰਹਿ ਲਿਆ, ਹਨਾ, ਤੇ ਉਸ ਤੋਂ ਬਾਅਦ ਹੁਣ ਜਿਵੇਂ ਫਿਰ ਦੂਸਰਾ ਚਾਂਸ, ਫਿਰ ਤੀਸਰਾ ਚਾਂਸ, ਇਹ ਬਾਰ-ਬਾਰ ਖੜਦੇ ਆ ਲੋਕ।
ਹੂੰ।
ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਦੁਬਾਰਾ ਦੁਬਾਰਾ ਖੜਨਾ ਚਾਹੀਦਾ, ਜਾਂ ਇਹਨਾਂ ਨੇ ਕੰਮ ਇਦਾਂ ਦੇ ਕੀਤੇ ਹੁੰਦੇ ਆ ਵੀ ਲੋਕ ਇਹਨਾਂ ਨੂੰ ਵੋਟਾਂ ਪਾਉਣਗੇ? ਉਹਦੇ ਬਾਰੇ ਤੁਹਾਡਾ ਕੀ ਕਹਿਣਾ, ਜਿਹੜੇ ਰਿਪੀਟ ਖੜਦੇ ਵਾਰ-ਵਾਰ?
ਹਾਂ, ਮੈਂ ਤਾਂ ਇਹ ਕਹੂੰਗਾ ਵੀ ਜਿੰਨੇ ਵੀ ਜਿਹੜੇ ਦੁਬਾਰਾ ਖੜ੍ਹਦੇ ਹੈ, ਹੁਣ ਇੱਕ ਵਾਰਡ ਤੋਂ ਜੱਗਾ ਖੜ੍ਹਾ ਹੈ ਮਨਦੀਪ ਸਿੰਘ ਦੇ ਬਰਾਬਰ, ਕਾਂਗਰਸ ਦਾ ਕੈਂਡੀਡੇਟ ਹੈ।
ਹੂੰ। ਅੱਛਾ ਜੀ।
ਉਹ ਪਹਿਲੇ ਪੰਚ ਰਹਿ ਚੁੱਕਿਆ, ਹੁਣ ਦੁਬਾਰਾ ਫਿਰ ਖੜ੍ਹ ਗਿਆ।
ਠੀਕ ਹੈ ਜੀ।
ਵੀ ਉਹਨੂੰ ਮੂੰਹ ਨਾ ਲਾਉਣ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਦੁਬਾਰਾ ਦੁਬਾਰਾ ਕਰੀ ਜਾਂਦੇ।
ਨਹੀਂ ਨਹੀਂ, ਮੂੰਹ ਕਿਉਂ ਨਾ ਲਾਉਣ, ਕਿਆ ਉਹਨਾਂ ਨੇ ਕੰਮ ਨਹੀਂ ਕੀਤੇ ਪਹਿਲਾਂ?
ਕੋਈ ਕੰਮ ਨਹੀਂ ਕਰਿਆ ਇਹਨਾਂ ਨੇ, ਬਸ ਆਪਣੀ ਚੌਧਰ ਵਾਸਤੇ ਖੜਾ ਹੋ ਜਾਂਦੇ ਆ।
ਅੱਛਾ। ਅੱਛਾ ਜੀ।
ਬਾਕੀ ਦੂਸਰਾ ਪਰ ਪੂਰਾ ਖੜਾ ਜੀ ਗਿਆਰਾਂ ਨੰਬਰ ਵਾਰਡ ਤੋਂ, ਉਹਨੂੰ ਫਿਰ।
ਠੀਕ ਹੈ। ਓਕੇ।
ਭਰਪੂਰ ਸਿੰਘ ਖੜਾ ਹੈ ਜਿਹੜੇ, ਉਹ ਵੀ ਰਿਪੀਟਰ ਹੈ, ਦੁਬਾਰਾ ਖੜ੍ਹੇ ਹੈ, ਉਹਨਾਂ ਨੇ ਵੀ ਕੋਈ ਕੰਮ ਨਹੀਂ ਕਰਿਆ। ਉਹਦੇ ਮੁਕਾਬਲੇ ਗਿਆਰਾਂ ਵਾਰਡ 'ਚੋਂ ਆਮ ਪਾਰਟੀ ਦਾ ਬਾਡੂ ਖੜ੍ਹਾ ਹੈ, ਇੰਦਰ ਸਿੰਘ ਬਾਡੂ, ਵੀ ਉਹਨੂੰ ਬਹੁਮਤ ਨਾਲ ਜਿਤਾਉਣਗੇ ਲੋਕ। ਇਸ ਤਰ੍ਹਾਂ ਹੀ ਰਾਣਾ ਗੁਰਦੀਪ ਸਿੰਘ ਰਾਣਾ ਜਿਹੜੇ ਸਾਬਕਾ ਸਰਪੰਚ ਹੈ, ਉਹ ਵੀ ਦੁਬਾਰਾ ਖੜ੍ਹੇ ਹੈ। ਉਹਨਾਂ ਦੇ
ਤੇ ਜਿਵੇਂ ਤੁਸੀਂ ਦੱਸਿਆ ਕਿ ਰਿਪੀਟਰ ਖੜੇ ਆ ਸਾਰੇ, ਹਨਾ ਜੀ, ਵੀ ਚਲੋ ਇਹਨਾਂ ਨੇ ਕਿਸੇ ਨੇ ਕੰਮ ਕੀਤੇ ਆ, ਕਿਸੇ ਨੇ ਨਹੀਂ ਕੰਮ ਕੀਤੇ, ਉਹ ਉਹ ਲੋਕ ਦੇਖਣਗੇ, ਕਿਉਂਕਿ ਉਹਨਾਂ ਕੋਲ ਲੋਕਾਂ ਕੋਲ ਵੀ ਇਹੀ ਟਾਈਮ ਹੁੰਦਾ ਨਾ ਵੋਟਾਂ ਸਮੇਂ ਵੀ ਉਹਨਾਂ ਨੇ ਦੇਖ ਕੇ ਵੋਟ ਪਾਉਣੀ ਹੁੰਦੀ ਹੈ।
ਹਾਂ ਹਾਂ ਜੀ, ਹਾਂਜੀ ਹਾਂਜੀ
ਤੇ ਮੈਂ ਜਾਂਦੇ ਜਾਂਦੇ ਲਾਸਟ ਇੱਕ ਇਹੀ ਸਵਾਲ ਸੀਗਾ ਕਿ ਜਿਹੜੇ ਤੁਹਾਡੇ ਹੁਣ ਜਿਵੇਂ ਸ਼ਹਿਰ ਬਣਨ ਜਾ ਰਿਹਾ ਹਨਾ, ਉਹਦੇ ਵਿੱਚ ਬਹੁਤ ਸਾਰੇ ਬਦਲਾਅ ਆ ਜਾਣਗੇ ਹਨਾ, ਪਿੰਡ ਤੋਂ ਹੁਣ ਸ਼ਹਿਰ ਬਣ ਜਾਊਗਾ, ਤੇ ਹੁਣ ਤੁਸੀਂ ਆਪਣੇ ਪਿੰਡ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਹਾਂ। ਮੈਂ ਵੋਟਰਾਂ ਨੂੰ ਇਹੀ ਅਪੀਲ ਕਰੂੰਗਾ ਵੀ ਆਉਣ ਵਾਲੀ ਇੱਕੀ ਤਰੀਕ ਨੂੰ ਜਿੰਨੇ ਵੀ ਗਿਆਰਾਂ ਦੇ ਗਿਆਰਾਂ ਜਿਹੜੇ ਕੈਂਡੀਡੇਟ ਆਮ ਪਾਰਟੀ ਨੇ ਕਰੇ ਹੈ, ਖੜ੍ਹੇ ਕਰੇ ਹੈ, ਵੀ ਵੱਧ ਤੋਂ ਵੱਧ ਵੋਟਾਂ ਦੇ ਨਾਲ ਉਹਨਾਂ ਨੂੰ ਜਿਤਾ ਕੇ ਆਪਣੇ ਕਮੇਟੀ ਦੇ ਵਿੱਚ ਭੇਜੋ, ਤਾਂ ਕਿ ਪਿੰਡ ਦੀ ਪਿੰਡ ਦਾ ਬਹੁਪੱਖੀ ਵਿਕਾਸ ਹੋ ਸਕੇ। ਕਿਉਂਕਿ ਦੂਸ ਜੇ ਦੂਸਰਿਆਂ ਨੂੰ ਆਜ਼ਾਦ ਨੂੰ ਵੋਟਾਂ ਪਾਉਂਗੇ, ਉਹ ਵੀ ਕੋਈ ਫਾਇਦਾ ਨਹੀਂ ਹੈ। ਆਜ਼ਾਦ ਤਾਂ ਇੱਕ ਆਲੂ ਦੀ ਤਰ੍ਹਾਂ ਹੁੰਦੇ ਹੈ, ਕਿਸੇ ਵੀ ਉਹਨੂੰ ਸਬਜ਼ੀ 'ਚ ਪਾ ਲਓ, ਉਹਨਾਂ ਦਾ ਕੋਈ ਵੀ ਉਹ ਨਹੀਂ ਹੁੰਦਾ ਹੈ। ਬਾਕੀ ਰੰਗ ਦਾ ਡੋਰ ਆਮ ਪਾਰਟੀ ਨੂੰ ਮਿਲੀ ਹੋਈ ਹੈ। ਰੰਗ ਦਾ ਤਾਂ ਜੱ ਦੁੱਕੀ ਵੀ ਜੱਕੇ ਜੱਕੇ ਨੂੰ ਕੱਟ ਦਿੰਦੀ ਹੈ।
ਬਿਲਕੁਲ ਜੀ।
ਜਿਹੜੀ ਜਿਹਦੇ ਹੱਥ 'ਚ ਡੋਰ ਹੁੰਦੀ ਹੈ, ਪਤੰਗ ਉਹੀ ਉੱਡਦਾ ਹੈ।
ਹੂੰ
ਬਾਕੀ ਜਿੰਨੇ ਆਜ਼ਾਦ ਉਮੀਦਵਾਰ ਖੜ੍ਹੇ ਹੈ, ਇਹ ਤਾਂ ਦਰੱਖਤਾਂ ਦੇ ਵਿੱਚ ਆ ਕੇ ਫਸ ਜਾਂਦੇ ਹੈ।
ਹੂੰ
ਇਹਦੇ ਕਰਕੇ ਉਹਨਾਂ ਨੂੰ ਵੋਟ ਨਾ ਪਾਇਓ, ਕਿਉਂਕਿ ਬਾਅਦ ਵਿੱਚ ਵਿਕਾਊ ਮਾਲ ਬਣ ਜਾਂਦੇ।
ਠੀਕ ਹੈ ਜੀ।
ਝਾੜੂ ਦੇ ਬੰਦਿਆਂ ਨੂੰ ਹੀ ਵੋਟ ਪਾਓ।
ਤੋ ਇਹ ਸੀਗੇ ਸਾਡੇ ਨਾਲ ਮਾਸਟਰ ਗੁਰਦਿਆਲ ਸਿੰਘ ਜੀ ਘੜੂਏ ਤੋਂ, ਜਿਨ੍ਹਾਂ ਨੇ ਕਿ ਦੱਸਿਆ ਕਿ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਜੀ ਵੱਲੋਂ ਇਹਨਾਂ ਦੀ ELECTION ਤੋਂ ਪਹਿਲਾਂ ਹੀ ਬਹੁਤ ਸਾਰੇ ਕੰਮ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਪੰਜਾਹ ਸਾਲਾਂ ਤੋਂ ਗਲੀਆਂ ਜਿਹੜੀਆਂ ਨਹੀਂ ਬਣੀਆਂ ਸੀਗੀਆਂ, ਉਹ ਹੁਣ ਬਣ ਬਣ ਚੁੱਕੀਆਂ ਨੇ। ਇਹਨਾਂ ਦਾ ਕਹਿਣਾ ਕਿ ਸਾਡੇ ਪਿੰਡ ਦੇ ਵਿੱਚ ਕਾਫੀ ਮਤਲਬ ਇੱਦਾਂ ਦੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਨਹੀਂ ਹੋਈਆਂ ਸੀਗੀਆਂ, ਉਹ ਹੋ ਗਈਆਂ, ਡਿਵੈਲਪਮੈਂਟ ਹੋਈ ਹੈ ਤੇ ਕਾਫੀ ਸਾਰੇ ਲੱਖਾਂ ਦੇ ਪ੍ਰੋਜੈਕਟ ਅਜੇ ਵੀ ਚੱਲ ਰਹੇ ਆ। ਤੋ ਇੱਕ ਵਧੀਆ ਹੈਗਾ। ਫਿਰ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਤੁਸੀਂ ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਦੇਖਦੇ ਹੋਏ ਕੰਮ ਦੇ ਆਧਾਰ 'ਤੇ ਵੋਟ ਜ਼ਰੂਰ ਪਾਇਓ। ਅਸੀਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦੇ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਆਮ ਆਦਮੀ ਵੋਟ ਪਾਰਟੀ ਨੂੰ ਵੋਟ ਪਾਓ, ਕਾਂਗਰਸ ਨੂੰ ਵੋਟ ਪਾਓ। ਅਸੀਂ ਕਹਿੰਦੇ ਕਿ ਤੁਸੀਂ ਕੰਮ ਨੂੰ ਦੇਖ ਕੇ ਵੋਟ ਪਾਓ। ਜਿਹੜਾ ਬੰਦਾ ਕੰਮ ਕਰ ਸਕਦਾ, ਤੁਹਾਡੇ ਕੰਮ ਆਉਣ ਵਾਲਾ ਬੰਦਾ, ਤੁਸੀਂ ਉਹਨੂੰ ਵੋਟ ਪਾ ਸਕਦੇ ਹੋ। ਧੰਨਵਾਦ।